ਕਿ ਸਾਡੇ ਘਰਾਂ 'ਚ ਪਾਣੀ ਆ ਗਿਆ।
ਕੋਈ ਗੱਲ ਨਹੀਂ ਜੀ, ਅਸੀਂ ਇੱਥੇ ਹੀ ਹਾਂ। ਤੁਸੀਂ ਸਾਰੇ ਬਹੁਤ ਹੌਸਲਾ ਰੱਖਣ ਵਾਲੇ ਹੋ, ਹੈਂ, ਤੁਸੀਂ ਤਾਂ ਬਿਲਕੁਲ ਬਾਰਡਰ ਤੇ ਹਰ ਵਾਰੀ ਜੰਗ ਵੀ।
ਸਾਡੇ ਘਰਾਂ 'ਚ ਪਾਣੀ ਆ ਗਿਆ ਤਾਂ ਆਏ ਸੀ, ਨਹੀਂ ਤਾਂ ਕੋਈ ਨਹੀਂ।
ਇੱਥੇ ਕੰਫਰਟੇਬਲ ਹੈ? ਕਿਸੇ ਚੀਜ਼ ਦੀ ਰਿਕੁਆਇਰਮੈਂਟ?
ਸਭ ਕੁਛ।
ਬਾਥਰੂਮ 'ਚ ਸਾਰਾ ਕੁਝ ਠੀਕ ਹੈ?
ਹਾਂ, ਸਹੀ ਹੈ।
ਡੀਪੀਓ ਮੈਡਮ ਆਏ ਸੀ ਇੱਥੇ?
ਹਾਂਜੀ ਮੈਮ, ਦੋ ਵਾਰ ਵਿਜ਼ਿਟ ਕੀਤਾ ਉਹਨਾਂ ਨੇ ਇੱਥੇ।
ਡੀਸੀਪੀਓ ਨੇ?
ਹਾਂਜੀ।
ਸਾਡੇ ਸਾਰੇ ਘਰਾਂ 'ਚ ਪਾਣੀ ਵੜ ਗਿਆ। ਬੜਾ ਪਾਣੀ, ਬੜਾ ਬੜਾ ਇਹ ਸਾਡੇ ਹੁਣ ਡੰਗਰ ਵੀ ਉੱਥੇ ਪਾਣੀ 'ਚ ਹੀ ਖੜੇ ਆ ਤੇ ਇੱਕ ਇੱਕ
ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਜੀ ਕਿ ਜਿੰਨਾ ਜਿੰਨਾ ਸਾਡੇ ਵੱਲੋਂ ਕੰਫਰਟੇਬਲ ਤੁਹਾਨੂੰ ਰੱਖਿਆ ਜਾ ਸਕਦਾ ਅਸੀਂ ਰੱਖੀਏ। ਫਿਰ ਵੀ ਕੋਈ ਕੁਝ ਕਮੀ ਪੇਸ਼ੀ ਰਹਿ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਤਾਂ ਉਹਦੇ ਲਈ ਮਾਫੀ ਹੈ, ਬਟ ਸਾਨੂੰ ਦੱਸ ਦਿਓ, ਹੈ ਨਾ? ਅਸੀਂ ਬਿਲਕੁਲ ਇੱਥੇ ਖੜੇ ਹਾਂ, ਜੋ ਵੀ ਤੁਹਾਨੂੰ ਚਾਹੀਦਾ ਹੈ ਉਹਦੇ ਲਈ ਅਸੀਂ ਖੜੇ ਹਾਂ, ਨਾਲ ਖੜੇ ਹਾਂ ਬਿਲਕੁਲ। ਬੱਚਿਆਂ ਲਈ ਅਹ, ਮੈਨੂੰ ਪਤਾ ਲੱਗਿਆ ਕਿ ਕਲਾਸਿਸ ਵੀ ਰਖਾਈ ਗਈ ਹੈ ਕੁਝ।
ਹਾਂਜੀ ਮੈਮ, ਹਾਂਜੀ, ਹਾਂ, ਪੜ੍ਹਾਈ ਪੜ੍ਹਨ ਗਏ।
ਚਲੋ ਹੁਣ ਤੁਸੀਂ ਆਰਾਮ ਕਰੋ ਜੀ, ਮੈਂ ਜ਼ਿਆਦਾ ਟਾਈਮ ਨਹੀਂ ਲੂੰਗੀ। ਕੁਝ ਵੀ ਹੋਰ ਲੋੜ ਹੋ ਜੀ, ਮੈਂ ਡੇਲੀ ਕੋਸ਼ਿਸ਼ ਕਰੂੰਗੀ ਕਿ ਡੇਲੀ ਆ ਕੇ ਇੱਕ ਵਾਰ ਤੁਹਾਡਾ ਮੈਂ ਹਾਲ ਪੁੱਛਾਂ। ਫਿਰ ਵੀ ਇੱਥੇ ਆਪਣੇ ਐਸਡੀਐਮ ਸਾਹਿਬ ਵੀ ਹੈ, ਕੁਝ ਵੀ ਚਾਹੀਦਾ ਹੈ ਤਾਂ ਪਲੀਜ਼ ਸਾਨੂੰ ਦੱਸੋ।
ਮੈਡਮ ਜੀ।
ਹਾਂਜੀ। ਹਾਂਜੀ। ਤਕਰੀਬਨ ਜੀ ਜਿਵੇਂ ਹਰੀਕੇ ਤੇ ਹੁਸੈਨੀਵਾਲਾ ਦੋ ਮੇਨ ਬਰਾਜਸ ਹੈ ਆਪਣੇ, ਤਾਂ ਹਰੀਕੇ ਤੋਂ ਤਕਰੀਬਨ ਦੋ ਲੱਖ ਸੱਠ ਹਜ਼ਾਰ ਕਿਊਸਿਕ ਪਾਣੀ ਆ ਰਿਹਾ ਹੈ। ਹਾਲ ਦੀ ਘੜੀ ਇੰਨਾ ਹੀ ਆ ਰਿਹਾ, ਸਟੇਬਲ ਸਥਿਤੀ 'ਚ ਹੈ, ਬਟ ਅਸੀਂ ਪ੍ਰੀਪੇਅਰਡਨੈਸ ਰੱਖ ਰਹੇ ਹਾਂ ਤੇ ਉਹਦੇ ਨਾਲ ਹੀ ਅਸੀਂ ਪ੍ਰੀਕਾਸ਼ਨਰੀ ਜਿਹੜੀ ਇਵੈਕੂਏਸ਼ਨਸ ਹੈ ਉਹ ਕਰਾਈ ਹੈ। ਜਿਹੜਾ ਇਹ ਬਾਰੀਕੇ ਤੁਸੀਂ ਸਾਰੇ ਖੜੇ ਹੋ ਇੱਥੇ, ਬਾਰੀਕੇ ਜਿਹੜਾ ਇਵੈਕੂਏਸ਼ਨ ਸੈਂਟਰ ਹੈ, ਉਹ ਟਿੰਡੀ ਵਾਲਾ ਜਿਹੜਾ ਆਪਣਾ ਵਿਲੇਜ ਹੈ, ਕੱਲ ਰਾਤ ਹੀ ਉੱਥੇ ਇਵੈਕੂਏਸ਼ਨ ਸ਼ੁਰੂ ਕਰਾਤੀ ਸੀ ਤੇ ਅ, ਲੋਕੀ ਸੈਟਲ ਹੋ ਗਏ ਹੈ। ਅ, ਲੋਕਾਂ ਨੇ ਵਿਸ਼ਵਾਸ ਜਤਾਇਆ, ਇਸ ਵਾਰੀ ਆ ਰਹੇ ਹੈ, ਇਵੈਕੂਏਸ਼ਨ ਹੋ ਰਹੀ ਹੈ। ਜ਼ੀਰਾ ਤੋਂ ਵੀ, ਫਤਿਹਗੜ੍ਹ ਸਭਰਾਂ ਤੋਂ ਐਨਡੀਆਰਐਫ ਦੀ ਟੀਮ ਇਵੈਕੂਏਸ਼ਨ ਕਰ ਰਹੀ ਹੈ। ਪੀਰਾ ਕਰਾ ਨੀਲੇ ਵਾਲਾ ਸਾਈਡ ਵੀ, ਟੱਲੀ ਗੁਲਾਮ ਸਾਈਡ ਵੀ ਆਰਮੀ ਨੇ ਆਪਣੀ ਡਰੋਨ ਸਰਵੇ ਕਰ ਲਿਆ ਹੈ। ਤਾਂ ਅ, ਮੇਰੀ ਬਸ ਇਹੀ ਅਪੀਲ ਹੈ ਫਿਰੋਜ਼ਪੁਰ ਵਾਸੀਆਂ ਨੂੰ ਕਿ ਸਭ ਤੋਂ ਪਹਿਲਾਂ ਘਬਰਾਉਣ ਦੀ ਬਿਲਕੁਲ ਲੋੜ ਨਹੀਂ ਹੈ ਜੀ। ਅਸੀਂ ਸਾਰੀ ਸਥਿਤੀ ਦਾ ਨਿਰੰਤਰ ਜਾਇਜ਼ਾ ਰੱਖ ਰਹੇ ਹਾਂ। ਅ, ਕੋਈ ਵੀ ਮਿਸ ਇਨਫੋਰਮੇਸ਼ਨ, ਫਾਲਸ ਇਨਫੋਰਮੇਸ਼ਨ ਤੋਂ ਗੁਰੇਜ਼ ਕਰੋ, ਉਹਦੇ ਬਚੋ ਤੇ ਜਿੰਨੇ ਵੀ ਇਵੈਕੂਏਸ਼ਨ ਸੈਂਟਰਸ ਹੈ, ਜਿਵੇਂ ਜਿਵੇਂ ਜ਼ਰੂਰਤ ਪੜ ਰਹੀ ਹੈ, ਅਸੀਂ ਉਹ ਇਸਟੈਬਲਿਸ਼ ਕਰ ਰਹੇ ਹਾਂ। ਤੇ ਇੱਥੇ ਆ ਕੇ ਮੈਂ ਪਹਿਲੇ ਹੀ ਇਵੈਕੂਏਸ਼ਨ ਸੈਂਟਰ ਵਿਜ਼ਿਟ ਕੀਤਾ ਹੈ ਕਿ ਕਿਵੇਂ ਕੀ ਪੋਜੀਸ਼ਨ ਹੈ, ਤਾਂ ਲੋਕਾਂ ਨੇ ਹਾਲ ਦੀ ਘੜੀ ਜਿੰਨਾ ਵੀ ਹੈ ਇੱਕ ਸੈਟੀਸਫੈਕਟਰੀ ਰਿਸਪੌਂਸ ਦਿਆ ਹੈ। ਸੋ ਉਹਦੇ ਨਾਲ ਸਾਡਾ ਵੀ ਥੋੜਾ ਸਾ ਡੈਫੀਨੇਟਲੀ ਹੌਸਲਾ ਵੱਧਦਾ ਹੈ ਕਿ ਪੋਜ਼ਿਟਿਵ ਰਿਸਪੌਂਸ ਆ ਰਿਹਾ ਹੈ ਲੋਕਾਂ ਵੱਲ ਸਟੇ ਦਾ ਇੰਤਜ਼ਾਮਾਂ ਲਈ। ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅੱਗੇ ਇਹਨੂੰ ਇੰਪਰੂਵ ਵੀ ਕਰਾਂਗੇ। ਇੱਕ ਦੋ ਦਿਨਾਂ 'ਚ ਸੈਟਲਿੰਗ ਵਿੱਚ ਥੋੜੀ ਦਿੱਕਤ ਆਉਂਦੀ ਹੈ, ਬਟ ਇਹਨੂੰ ਇੰਪਰੂਵ ਵੀ ਕਰਾਂਗੇ। ਅ, ਦੂਜਾ ਜਿਹੜਾ ਹੈ ਕਿ ਆਪਣੇ ਮੈਕਸਿਮਮ ਜਿੰਨੇ ਹੈ, ਲੋਕਾਂ ਨੂੰ ਅਪੀਲ ਹੈ ਕਿ ਅ, ਬਿਲਕੁਲ ਘਬਰਾਉਣਾ ਨਹੀਂ ਹੈ, ਕਿਉਂਕਿ ਐਨਡੀਆਰਐਫ ਵੀ ਰੈਕੁਜੀਸ਼ਨ ਹੈ, ਆਰਮੀ ਵੀ ਰੈਕੁਜੀਸ਼ਨ ਹੈ। ਸੋ ਅਸੀਂ ਆਲਰੇਡੀ ਐਮਰਜੈਂਸੀ ਤੇ ਵਾਰ ਫੁਟਿੰਗ ਤੇ ਕੰਮ ਕਰ ਰਹੇ ਹਾਂ। ਜਿੱਥੇ ਵੀ ਸਾਨੂੰ ਲੱਗਦਾ ਹੈ ਕੋਈ ਡਿਸਟ੍ਰੈਸ ਕਾਲਸ ਹੈ, ਕੋਈ ਲੋੜ ਹੈ ਇਵੈਕੂਏਸ਼ਨ ਦੀ, ਅਸੀਂ ਪ੍ਰੋਐਕਟਿਵਲੀ ਉੱਥੇ ਕਰ ਰਹੇ ਹਾਂ।
ਮੈਮ, ਕਿੰਨੇ ਕੁ ਪਿੰਡ ਹੁਣ ਤੱਕ ਪ੍ਰਭਾਵਿਤ ਹੋਣਗੇ ਜੀ ਜ਼ਿਲ੍ਹੇ ਦੇ ਵਿੱਚ?
ਅ, ਕਰੀਬਨ ਬਾਹਠ ਪਿੰਡ ਹੈ ਜੀ, ਜਿਹੜਾ ਸਾਡਾ ਅਸੈਸਮੈਂਟ ਹੈ ਬਾਹਠ ਪਿੰਡ ਹੈ, ਤੇ ਜਿੱਥੇ ਪੋਪੂਲੇਸ਼ਨ ਅਫੈਕਟਡ ਹੈ ਉਹ ਕਰੀਬਨ ਹੁਣ ਦਸ ਤੋਂ ਬਾਰਾਂ ਦੇ ਕਰੀਬ ਹੋ ਚੱਲੇ ਹੈ। ਹਾਲ ਦੀ ਘੜੀ ਹੁਣ ਅੱਜ ਰਾਤ ਅਸੀਂ ਮੋਨੀਟਰ ਕਰ ਰਹੇ ਹਾਂ ਕਿੰਨਾ ਪਾਣੀ ਰਿਲੀਜ਼ ਹੋ ਰਿਹਾ ਹੈ ਪਿੱਛੋਂ ਡੈਮਸ ਤੋਂ ਤੇ ਆਪਣੇ ਹਰੀਕੇ ਤੋਂ ਕਿੰਨਾ ਪਾਣੀ ਰਿਲੀਜ਼ ਹੋ ਰਿਹਾ ਹੈ। ਅਕੋਰਡਿੰਗਲੀ ਉਹਦੇ ਨਾਲ ਮਾਰਨਿੰਗ ਦੀ ਅਪਡੇਟਡ ਫਿਗਰਸ ਤੁਹਾਡੇ ਨਾਲ ਸਾਂਝਾ ਕਰ
ਮੈਮ, ਆਉਣ ਵਾਲੇ ਦਿਨਾਂ 'ਚ ਪਾਣੀ ਵੱਧ ਸਕਦਾ ਜਾਂ ਘਟੇਗਾ ਜੀ?
ਜੀ ਦੇਖੋ, ਡਿਪੈਂਡ ਕਰਦਾ ਹੈ ਜੀ ਉੱਪਰ ਕਿਵੇਂ ਸਥਿਤੀ ਰਹਿੰਦੀ ਹੈ। ਹਾਲ ਦੀ ਘੜੀ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਥੋੜਾ ਉੱਪਰ ਆਪਣਾ ਪਹਾੜਾਂ 'ਚ ਵੀ ਅ, ਬਾਰਿਸ਼ਾਂ ਹੋ ਰਹੀਆਂ ਤੇ ਤੀਹ ਇਕੱਤੀ ਦਾ ਵੀ ਇੱਕ ਸਪੈਲ ਦੀ ਪ੍ਰੈਡਿਕਸ਼ਨ ਹੈ। ਬਟ ਸਾਡੀ ਕੋਸ਼ਿਸ਼ ਇਹ ਹੈ ਕਿ ਅਸੀਂ ਆਪਣੀ ਪ੍ਰੀਪੇਅਰਡਨੈਸ ਵਧਾਈਏ। ਜਿਹੜੀ ਨੈਚੁਰਲ ਡਿਜ਼ਾਸਟਰਸ ਹੁੰਦੇ ਹੈ ਉਹਦੇ ਲਈ ਕੋਈ ਬਹੁਤਾ ਜ਼ਿਆਦਾ ਅਸੀਂ ਅ, ਬਾਰਿਸ਼ ਤਾਂ ਨਹੀਂ ਕੰਟਰੋਲ ਤੇ ਪਾ ਸਕਦੇ, ਬਟ ਆਪਾਂ ਪ੍ਰੀਪੇਅਰਡਨੈਸ ਵਧਾ ਸਕਦੇ ਹਾਂ।
ਮੈਮ, ਬੰਨਾਂ ਨੂੰ ਮਜ਼ਬੂਤ ਕੀਤਾ ਜਾ ਰਿਹਾ ਜੀ?
ਬੰਨਾਂ ਨੂੰ ਡੈਫੀਨਿਟਲੀ ਮਜ਼ਬੂਤ ਕੀਤਾ ਜਾ ਰਿਹਾ ਹੈ ਜੀ। ਕੱਲ ਮੈਂ ਐਲਐਮਬੀ ਜਿਹੜਾ ਆਪਣਾ ਮੇਨ ਬੰਨ ਹੈ ਫਿਰੋਜ਼ਪੁਰ ਦਾ, ਸਵੇਰੇ ਉੱਥੇ ਵਿਜ਼ਿਟ ਰੱਖੀ ਹੈ ਤੇ ਰਿਪੋਰਟਡ ਸੀ ਕਿ ਕੁਝ ਸੀਪੇਜ ਆਪਣਾ ਸ਼ੁਰੂ ਹੋ ਰਿਹਾ ਹੈ, but drainage department, irrigation department ਨੇ ਨਾਲ ਇਮੀਡੀਏਟਲੀ ਆਪਣੇ ਮੈਜਰਸ ਲੈ ਕੇ ਉਹਨੂੰ ਸਟਰੈਂਥਨ ਕਰ ਦਿੱਤਾ ਗਿਆ ਹੈ। ਅ, ਹਜ਼ਾਰਾ ਸਿੰਘ ਵਾਲਾ ਜਿਹੜਾ ਬ੍ਰਿਜ ਹੈ, ਜਿਹੜਾ ਆਪਣਾ ਕ੍ਰਿਟੀਕਲ ਪੁਆਇੰਟ ਹੈ, ਉਸ ਤੇ ਵੀ ਅੱਜ ਸਵੇਰੇ ਆ ਗਈ ਸੀ ਰਿਪੋਰਟ ਕਿ ਜੀ ਉੱਥੇ ਆਪਣਾ ਕ੍ਰੈਕਸ ਆਉਣ ਲੱਗੇ ਹੈ, ਬਟ ਉੱਥੇ ਵੀ ਕੰਮ ਚੱਲ ਰਿਹਾ ਹੈ। ਉਸ ਤੋਂ ਬਾਅਦ ਇਸ ਤੋਂ ਬਾਅਦ ਹੁਣ ਉੱਥੇ ਹੀ ਜਾਣਾ ਹੈ ਵਿਜ਼ਿਟ ਕਰਨ ਵਾਸਤੇ, ਇੱਕ ਵਾਰ ਜਾਇਜ਼ਾ ਲੈਣ ਵਾਸਤੇ। ਤਾਂ ਇਨ ਸ਼ਾਰਟ ਇਹ ਹੈ ਕਿ ਜੀ ਅ, ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਪ੍ਰਸ਼ਾਸਨ ਜਿਹੜਾ ਹੈ ਆਪਣਾ ਪੂਰੀ ਤਰੀਕੇ ਨਾਲ ਮੁਸਤੈਦ ਹੈ। ਚੌਵੀ ਘੰਟੇ ਸਾਡੀ ਸਾਰੀ ਟੀਮਸ ਦੇ ਆਫੀਸਰਸ ਔਨ ਫੀਲਡ ਹੈ।
ਮੈਡਮ, ਐਨਡੀਆਰ ਐਨਡੀਆਰਐਫ ਦੀਆਂ ਕਿੰਨੀਆਂ ਟੀਮਾਂ ਲਗਾਈਆਂ ਗਈਆਂ ਔਰ ਆਰਮੀ ਕਿੰਨੀ?
ਐਨਡੀਆਰਐਫ ਦੀ ਇੱਕ ਯੂਨਿਟ ਰੈਕੁਜੀਸ਼ਨ ਹੈ ਜੀ, ਉਹ ਆਪਣਾ ਕੱਲ੍ਹ ਹੀ ਰੈਕੁਜੀਸ਼ਨ ਕਰ ਲਈ ਗਈ ਸੀ ਜਦੋਂ ਸਾਨੂੰ ਟਿੰਡੀਵਾਲਾ ਤੋਂ ਆਈ ਸੀ ਕਿ ਇਵੈਕੂਏਸ਼ਨ ਦੀ ਲੋੜ ਹੋਊਗੀ। ਆਰਮੀ ਦੀ ਵੀ ਅਸੀਂ ਜੀ ਆਲਰੇਡੀ ਰੈਕੁਜੀਸ਼ਨ ਕਰ ਲਿਆ ਅੱਜ ਸ਼ਾਮੀ ਤੇ ਉਹਨਾਂ ਦੀ ਯੂਨਿਟ ਨੇ ਡਰੋਨ ਸਰਵੇ ਕਰ ਲਿਆ, ਜਿਵੇਂ ਮੈਂ ਪਹਿਲਾਂ ਸਾਂਝਾ ਕੀਤਾ ਹੈ।
ਮੈਮ, ਰਾਹਤ ਕੈਂਪ ਕਿੰਨੇ ਬਣਾਏ ਗਏ ਔਰ ਕਿੰਨੇ ਅ, ਹੁਣ ਲੋਕ ਇੱਥੇ ਆ ਚੁੱਕੇ ਆ ਜੀ?
ਹਾਲ ਦੀ ਘੜੀ ਇਸ ਰਾਹਤ ਕੈਂਪ 'ਚ ਅਰਾਊਂਡ ਇੱਕ ਸੌ ਦਸ ਦੇ ਕਰੀਬ ਦੱਸ ਰਹੇ ਹਾਂ ਤੇ ਕੁਝ ਆਪਣਾ ਜਿਹੜੇ ਰਾਹਤ ਕੈਂਪਸ ਹੈ ਜ਼ੀਰਾ ਸਾਈਡ, ਫਤਿਹਗੜ੍ਹ ਸਪਰਾ ਅਸੀਂ ਬਣਾ ਰਹੇ ਹਾਂ, ਧੀਰਾ ਕਾਰਾ ਬਣਾ ਰਹੇ ਹਾਂ। ਤਾਂ ਰਾਹਤ ਕੈਂਪਸ ਤਾਂ ਪੂਰੇ ਜ਼ਿਲ੍ਹੇ 'ਚ ਅਲੱਗ-ਅਲੱਗ ਲੋਕੇਸ਼ਨ 'ਚ ਬਣ ਰਹੇ ਹੈ। ਆਲਰੇਡੀ ਜਿਹੜੇ ਅ, ਪਹਿਲਾਂ ਟ੍ਰੈਡੀਸ਼ਨਲ ਰਾਹਤ ਕੈਂਪਸ ਹੈ ਉਹਨਾਂ ਨੂੰ ਵੀ ਐਕਟੀਵੇਟ ਕੀਤਾ ਜਾ ਰਿਹਾ ਹੈ ਤੇ ਮੌਜੂਦਾ ਸਥਿਤੀ ਨੂੰ ਦੇਖਦੇ ਹੋਏ ਜਿਹੜੇ ਸਾਨੂੰ ਨੀਅਰੈਸਟ ਤੇ ਸੇਫੈਸਟ ਲੱਗ ਰਹੇ ਹੈ ਉਹਨਾਂ ਨੂੰ ਮੋਡੀਫਾਈ ਵੀ ਕੀਤਾ ਜਾ ਰਿਹਾ।